ਹੁਣ ਜਿਵੇਂ ਸਾਡੇ ਉੱਥੇ ਬੰਦਾ ਰਿਪੇਅਰ ਕਰਾਈ ਜਾਂਦਾ, ਉਹ ਫੋਰ ਸਟ੍ਰੋਕ ਇੰਜਨ ਸੀ ਉਹਦਾ GX35 OHC ਵਾਲਾ ਪਿਆ, ਵੀ ਉਹਦਾ ਇੰਜਨ ਖਰਾਬ ਹੋ ਗਿਆ।
ਹਾਂ। ਹੂੰ। ਹਾਂ।
ਆਪਾਂ ਉਹਨੂੰ ਇਹ ਵੀ ਉਹਦਾ ਰਿਪੇਅਰ ਨਹੀਂ ਕੀਤਾ, ਸਹੀ ਪੁੱਛੋ ਵੀ ਆਪਾਂ ਨਵਾਂ ਇੰਜਨ ਹੀ ਲਾਤਾ। ਫਿਰ ਕੋਈ ਬਾਹਲਾ ਮਹਿੰਗਾ ਨਹੀਂ ਗਿਆ ਯਾਰ, ਜਿੰਨੇ ਉਹਦੇ ਬਿੱਲ ਰਿਪੇਅਰ ਦੇ ਬਣਨੇ ਸੀਗੇ, ਅੱਧੂ ਸਸਤਾ ਇੰਜਨ ਹੈ।
ਠੀਕ ਹੈ। ਹਾਂ। ਅੱਛਾ, ਉਦੋਂ ਸਸਤਾ ਪੈ ਗਿਆ।
ਹਾਂ, ਸਸਤਾ ਹੀ ਪੈਣਾ ਜੀ।
ਠੀਕ ਹੈ।
ਜਦੋਂ ਵੀ ਟੂ ਸਟ੍ਰੋਕ ਇੰਜਨ ਹੈ, ਟੂ ਸਟ੍ਰੋਕ ਦੀ ਆਪਾਂ ਬਾਜ਼ਾਰੋਂ ਰਿਪੇਅਰ ਕਰਾਉਣ ਜਾ ਵੜੀਏ, ਉਹ ਰੁਪਈਆ ਮੰਗ ਲੈਂਦੇ ਆ ਵੀ 2500 ਲੱਗ ਗਿਆ ਜੀ, ਇੰਜਨ ਦਾ ਕਰੈਂਕ ਪੈ ਗਈ, ਪਿਸਟਨ ਪੈ ਗਿਆ, ਸਲੀਵ ਪੈ ਗਈ, ਫਲਾਨਾ ਪੈ ਗਿਆ।
ਹਾਂ। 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 ਹਾਂ ਹਾਂ ਹਾਂ।
ਨਵਾਂ ਇੰਜਨ 2200 ਰੁਪਏ ਦਾ ਟੂ ਸਟ੍ਰੋਕ ਦਾ, ਜੇ ਪੂਰਾ ਸਿਰੇ ਦਾ ਲੈਣਾ 2600 ਰੁਪਏ ਦਾ।
ਹਾਂ। 2600 ਦਾ।
ਫੋਰ ਦਾ ਇੰਜਨ ਹੈ ਜਿਵੇਂ ਆ 3500 ਦਾ, ਇਹਦੇ ਸਿਰਾ ਇੰਜਨ ਲੈਣਾ ਤਾਂ 4500 ਰੁਪਏ ਦਾ।
ਹਾਂ। ਐਂਡ।
ਇਹ ਜਿਵੇਂ ਕਿਰਾਏ ਤੇ spray ਕਰਦੇ ਆ ਤਾਂ ਇਹਨਾਂ ਵਾਸਤੇ ਦੀ ਬੈਸਟ ਵੀ।
ਹਾਂ। ਠੀਕ ਹੈ, ਵਧੀਆ ਚੱਲੂਗਾ ਹੁਣ ਪੂਰਾ ਸੀਜ਼ਨ।
ਹਾਂ, ਹੁਣ ਜਿਵੇਂ ਤੁਹਾਡਾ ਇੱਥੇ ਪੰਪ ਪਿਆ, ਕਿਤੇ ਆਹ ਪਿਆ ਲੈ, ਆਹ ਪੰਪ ਹੈ, 4 ਸਾਲ ਹੋ ਗਏ ਤੁਹਾਡੇ ਆਪਦੇ ਹੀ ਚੱਲੀ ਜਾਂਦਾ।
ਆਵੇ ਪਿਆ। ਹਾਂ। ਹਾਂ।
ਅੱਜ ਆਪਣਾ ਕਾਰਬੋਰੇਟਰ ਤੇ ਹੋਰ ਕੀ ਪਿਆ, ਬੋਕੀਆਂ ਪਈਆਂ, ਕੁਛ ਵੀ ਨਹੀਂ ਗਾ।
ਲੈ ਹਾਂ, ਕੁਛ ਨਹੀਂ। ਹਾਂ ਬਿਲਕੁਲ, ਮੈਂ ਤਾਂ ਅੱਗੇ ਕਿਹਾ ਨਾ।
ਦੇਖੋ ਯਾਰ, ਚੱਲ ਵੀ ਕਿੰਨੇ ਸਾਲ ਗਿਆ, ਇਹਨਾਂ ਨੂੰ ਕੀ ਹੋ ਗਿਆ ਵੀ ਇਹਨੂੰ ਕੀ ਹੋ ਗਿਆ,
ਹਾਂ, ਕਿੰਨੇ ਸਾਲ ਚੱਲਿਆ। ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਵੀ ਦੋ ਆ ਜਾਂਦੇ ਆ।
ਹਾਂ, ਉਹੀ ਹੈ ਨਾ।
ਵੀ ਬਾਹਲੇ ਪੈਸੇ ਨਾ ਲਾਓ, ਜੇ ਚੱਲਣਾ ਤਾਂ ਚੱਲਣਾ ਹੈ, ਨਹੀਂ ਚੱਲਣਾ ਤਾਂ ਨਾ ਮਹਿੰਗੇ ਨਹੀਂ ਚੱਲਣਾ ਨਾ ਸਸਤੇ ਨਹੀਂ।
ਚੱਲਣਾ, ਹਾਂ।
ਹੁਣ ਆਹ ਪੰਪ ਹੈ, ਆਹ ਪੰਪ ਆਪ ਨੂੰ ਵੇਚੇ ਨੂੰ ਤੁਸੀਂ ਐਵਰੇਜ ਮੰਨ ਕੇ ਚੱਲੋ, ਸੱਚਾਈ ਹੈ, ਝੂਠ ਵਾਲੀ ਗੱਲ ਨਹੀਂ, ਘੱਟੋ ਘੱਟ 8-9 ਸਾਲ ਹੋ ਗਏ ਹੋਣੇ ਆ, ਜ਼ਿਆਦਾ ਹੋ ਗਏ ਤਾਂ ਜ਼ਿਆਦਾ।
ਉਹ ਤੁਸੀਂ ਇੱਥੇ। ਹਾਂ। ਹਾਂ। ਅੱਛਾ। ਹਾਂ।
ਜਿਹੜਾ ਬੰਦਾ ਸਹੀ ਚਲਾਉਂਦਾ, ਆਹ ਨੰਬਰ ਵੀ ਉਹਦਾ ਮੈਂਸ਼ਨ ਹੈ ਇੱਥੇ, ਵੀ ਆਪਾਂ ਉਹ ਤੋਂ ਪੁੱਛ ਵੀ ਸਕਦੇ ਆ ਵੀ ਕਿੰਨਾ ਚਿਰ ਹੋ ਗਿਆ ਵੀ ਲੈ ਕੇ ਗਏ ਨੂੰ, ਵੀ ਇਹ ਹੁਣ ਨਾਲੇ ਟੂ ਸਟ੍ਰੋਕ ਪੰਪ ਹੈ ਯਾਰ, ਕੀ ਹੋ ਗਿਆ, ਕੁਛ ਨਹੀਂ ਹੁੰਦਾ ਕਿਸੇ ਪੰਪ ਨੂੰ।
ਹਾਂ। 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 ਬਿਲਕੁਲ ਬਿਲਕੁਲ। ਇੰਨੇ ਸਾਲਾਂ 'ਚ ਨਹੀਂ ਕੁਛ ਹੋਇਆ।
ਹੁਣ ਆਹ ਪੰਪ ਆਏ ਆ ਲੈ, ਅੱਜ ਬੰਦੇ ਰਿਪੇਅਰ ਕਰਾਉਣ ਆਏ ਸੀਗੇ, ਆਪਾਂ ਕਿਹਾ ਵੀ ਪੁਰਾਣਾ ਸੈੱਟ ਤੇ ਨਵਾਂ ਲੈ ਲੈ।
ਹੂੰ। ਠੀਕ ਹੈ।
ਬਈ ਹੁਣ ਇਹਦੇ ਦੀ ਰਿਪੇਅਰ ਕਰਾਂਦਾ ਤਾਂ ਮਾਮੂਲੀ ਗੱਲ ਆ ਜੀ, ਸਾਰਾ ਖਰਾਬ ਹੋਇਆ ਪਿਆ, 8-8 ਸਾਲ ਹੋ ਗਏ।
ਹਾਂ।
ਵੀ ਅੱਧੂ ਬੈਟਰ ਹੈ, ਤੁਸੀਂ ਜੇ ਪੈਸਾ ਸੇਵ ਕਰਨਾ ਤਾਂ ਉਹਦੀ ਰਿਪੇਅਰ ਨਾ ਕਰਾਓ, ਉਹਨੂੰ ਪੁਰਾਣਾ ਦਿਓ, ਕਿਹਨੂੰ ਵੀ ਜਿੱਥੋਂ ਵੀ ਲੈਣੇ ਹੋ ਉਹਨੂੰ ਕਹਿ ਵੀ ਪੁਰਾਣਾ ਕੱਟ ਲਾ ਤੇ ਨਵਾਂ ਦੇ ਦੇ।
ਹਾਂ। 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 ਨਵਾਂ ਦੇ ਦੇ, ਸਹੀ।
ਜੇ ਤੁਸੀਂ ਰਿਪੇਅਰ ਕਰਾ ਲਈ, ਤੁਹਾਡੇ ਨਜਾਇਜ਼ ਪੈਸੇ ਲੱਗਣੇ ਆ, ਚੱਲਣਾ ਉਹਨੇ ਫੇਰ ਨਹੀਂਗਾ।
ਹਾਂ, ਬਿਲਕੁਲ।
ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨਾ ਯਾਰ ਵੀ ਚਲਾ ਲਿਆ 5 ਸਾਲ ਚਲਾ ਲਿਆ, 7 ਸਾਲ ਚਲਾ ਲਿਆ, ਬਸ 10 ਸਾਲ ਚਲਾ ਲਿਆ, ਜਿਹਦੀ ਸੰਭਾਲ ਵਧੀਆ ਉਹਦੀ 10-12 ਸਾਲ ਇਹ ਪੰਪ ਨੂੰ ਕੱਖ ਨਹੀਂ ਹੋ ਸਕਦਾ।
ਉਹ ਜਿਵੇਂ 1000 1500 ਰੁਪਈਆ। ਹਾਂ। ਕੱਖ ਨਹੀਂ ਹੁੰਦਾ, ਨਹੀਂ ਹੁੰਦਾ ਗਾ।
ਪਾਣੀ ਸਾਫ ਪਾਓ। ਅੱਜ ਜਿਹੜੀਆਂ ਮੇਨ ਜਾਣਕਾਰੀ ਇਹ ਹੈ ਵੀ 4 ਸਟ੍ਰੋਕ ਪੰਪ ਹੈ ਚਾਹੇ 2 ਸਟ੍ਰੋਕ ਪੰਪ ਹੈ, ਅੱਜ ਜਿਹੜੀਆਂ ਦਵਾਈਆਂ ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ।
ਹਾਂ। ਹੂੰ। ਹਾਂ।
ਚਾਹੇ ਤੁਸੀਂ ਟਰੈਕਟਰ ਵਾਲਾ ਪੰਪ ਵਰਤ ਰਹੇ ਹੋ, ਚਾਹੇ ਬੈਟਰੀ ਵਾਲਾ ਵਰਤ ਰਹੇ ਹੋ, ਚਾਹੇ ਇੰਜਨ ਵਾਲਾ ਵਰਤ ਰਹੇ ਹੋ, ਜਦੋਂ spray ਕਰਕੇ ਹਟਦੇ ਹੋ ਤਾਂ ਇਹਦੇ 'ਚ 10 ਲੀਟਰ 15 ਲੀਟਰ ਪਾਣੀ ਪਾ ਕੇ ਇਹਨੂੰ ਖਾਲੀ ਜ਼ਰੂਰ ਚਲਾਓ।
ਹਾਂ।
ਟਰੈਕਟਰ ਵਾਲੇ ਪੰਪ 'ਚ 200 ਲੀਟਰ ਟੈਂਕੀ 'ਚ 300 ਲੀਟਰ ਪਾਣੀ ਪਾ ਕੇ ਖਾਲੀ ਜ਼ਰੂਰ ਚਲਾਓ।
ਠੀਕ ਆ।
ਕਿਹੜੀਆਂ ਅੱਜ ਦਵਾਈਆਂ ਉਹ ਜੰਮਣ ਵਾਲੀਆਂ, ਵੀ ਆਪਾਂ ਦਵਾਈ ਵਾਲੇ ਤੋਂ ਦਵਾਈ ਲੈਂਦੇ ਆ, ਉਹ ਕਹਿੰਦਾ ਬਾਈ ਜੀ ਅੱਧੇ ਘੰਟੇ ਬਾਅਦ ਮੀਂਹ ਪੈ ਗਿਆ ਦਵਾਈ ਕੰਮ ਕਰੂ, ਵੀ ਇਹੀ ਕਹਿੰਦਾ ਨਾ ਜੀ।
ਹਾਂ। ਹੂੰ। ਹਾਂ ਹਾਂ ਹਾਂ।
ਤੇ ਜੇ ਆਪਾਂ ਇਹਨੂੰ spray ਕਰਕੇ ਉਵੇਂ ਹੀ ਰੱਖਦੇ ਆ ਤਾਂ ਉਹ ਅੰਦਰੋਂ ਪਲੰਜਰ ਪਲੂੰਜਰ ਸਾਰਾ ਕੁਝ ਵੱਢਿਆ ਜਾਂਦਾ। ਤਾਂ ਕੇਅਰ ਇਹਦੀ ਇਹੀ ਹੈ ਵੀ ਤੁਸੀਂ ਆਪਦਾ spray ਕਰਨ ਤੋਂ ਬਾਅਦ ਪਾਣੀ ਜ਼ਰੂਰ ਚਲਾਓ। ਇੱਕ ਪੈਟਰੋਲ, ਅੱਜ ਸਰਕਾਰ ਨੇ ਚਾਹੇ ਤੁਹਾਡਾ ਕੋਈ ਪੰਪ ਵਾਲਾ ਬੇਲੀ ਹੋਵੇ ਜਾਂ ਕੁਛ ਹੈ, ਪੈਟਰੋਲ ਪਹਿਲਾਂ ਹੁੰਦਾ ਸੀ ਯੈਲੋ ਕਲਰ ਦਾ, ਅੱਜ ਆ ਰਿਹਾ ਰੈੱਡ ਕਲਰ ਦਾ।
ਹਾਂ। ਹਾਂ।
ਇਥਨੋਲ ਹੁੰਦਾ ਇੱਕ ਟੈਕਨੀਕ ਕੈਮੀਕਲ ਹੈ ਇਥਨੋਲ, ਗੰਨੇ ਦੇ ਸਕ੍ਰੈਪ ਤੋਂ ਹੀ ਬਣਦਾ ਉਹ।
ਹਾਂ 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 ਹਾਂ
ਉਹ ਸਰਕਾਰ ਨੇ ਉਹਦੀ ਮਾਤਰਾ ਵੱਧ ਕਰਤੀ, ਉਹ ਵੱਧ ਕਰਨ ਨਾਲ ਖੁਸ਼ਕ ਵੱਧ ਹੋ ਗਿਆ।
ਹਾਂ ਹਾਂ
ਤਾਂ ਕਾਰਬੋਰੇਟਰ ਦੀ ਕਿਹੜੀ ਸੰਭਾਲ ਹੈ, ਇਹ ਤਾਂ ਮੈਂ ਤੁਹਾਨੂੰ ਦੱਸ ਰਿਹਾ ਯਾਰ ਵੀ ਇਹ ਵੀਡੀਓ ਸਭ ਕਿਤੇ ਜਾਣੀ ਹੈ, ਵੀ ਆਪਾਂ ਪੈਸੇ ਨਾ ਪੱਟਣ ਨਾਲੋਂ ਵੀ ਥੋੜ੍ਹਾ ਜਿਹੀ ਕੇਅਰ ਕਰ ਲਈਏ ਤਾਂ ਆਪਣਾ ਕਾਰਬੋਰੇਟਰ ਨਾ ਖਰਾਬ।
ਹਾਂ ਹਾਂ ਹਾਂ। ਨਾ ਖਰਾਬ ਹੋਵੇ।
ਜਿਹੜਾ ਤੁਹਾਡਾ ਪੈਟਰੋਲ ਹੈ, ਹੁਣ ਆਉਂਦਾ ਰੈੱਡ ਕਲਰ ਦਾ।
ਹਾਂ
ਇੱਕ ਤਾਂ ਪੰਪ ਤੇ ਦੋ ਤਰ੍ਹਾਂ ਦੇ ਤੇਲ ਮਿਲਦੇ ਆ, ਇੱਕ ਸਸਤਾ ਇੱਕ ਮਹਿੰਗਾ।
ਹਾਂ।
ਪੈਟਰੋਲ ਹਮੇਸ਼ਾ ਮਹਿੰਗੇ ਵਾਲਾ ਵਰਤੋ। ਦੂਜਾ ਨੰਬਰ, ਜਦੋਂ ਤੁਸੀਂ spray ਕਰਕੇ ਹਟਦੇ ਹੋ, ਜੇ ਮਹੀਨਾ ਪੰਪ ਨਹੀਂ ਚਲਾਉਣਾ ਤਾਂ ਇਹਦੇ ਚੋਂ ਤੇਲ ਜ਼ਰੂਰ ਕੱਢ ਕੇ ਰੱਖੋ।
ਸਾਰਾ ਐਨ ਖਾਲੀ ਕਰ ਦਿਓ।
ਹਾਂ, ਖਾਲੀ ਕਰੋ। ਨਹੀਂ ਕਰੋਗੇ ਤਾਂ ਤੁਹਾਡਾ ਕਿਹੜਾ ਕਾਰਬੋਰੇਟਰ ਹੈ, ਜਿੱਥੇ ਉਹਨੇ 5 ਸਾਲ ਚੱਲਣਾ, 2 ਸਾਲ ਚੱਲਣਾ, ਤਾਂ ਉਹ ਜਲਦੀ ਖਤਮ ਹੋ ਜਾਊਗਾ, ਕਿਉਂਕਿ ਪੱਤੇ ਖਰਾਬ ਹੋ ਜਾਣਗੇ।
ਬਿਲਕੁਲ।
ਤੇ ਹਰ 6 ਮਹੀਨਿਆਂ ਬਾਅਦ ਜਿਵੇਂ ਹਰ ਪੰਪ ਦੇ ਵਿੱਚ ਨਾ ਇੱਕ ਪੈਟਰੋਲ ਫਿਲਟਰ ਹੁੰਦਾ, ਆਹ ਵੇਖੋ ਦਿਖਾਓ।
ਹੂੰ
ਜਦੋਂ ਤੁਸੀਂ ਸੀਜ਼ਨ ਲਾ ਲਿਆ, ਜੇ ਆਪਾਂ ਚਾਹੁੰਦੇ ਹਾਂ ਵੀ ਆਪਣਾ ਕਾਰਬੋਰੇਟਰ ਨਾ, ਇਹ ਜਾਣਕਾਰੀਆਂ ਹੁੰਦੀਆਂ ਯਾਰ ਬਸ ਸੌਖੀਆਂ ਜਾਂ ਜੇ ਆਪਾਂ ਪੈਸੇ ਬਚਾਣੇ ਆ ਵੀ ਆਪਾਂ ਖਰਚਾ ਨਹੀਂ ਕਰਨਾ।
ਹੂੰ ਹੂੰ
ਆਹ ਕਾਲੀ ਪੈਪ ਦੇ ਨਾਲ ਪੈਟਰੋਲ ਫਿਲਟਰ ਹੈ, ਇਹ ਖੁਸ਼ਕ ਹੋਣ ਕਰਕੇ ਤੇਲ ਇਹ ਜਲਦੀ ਖਰਾਬ ਹੋਣ ਲੱਗ ਗਏ।
ਹੂੰ। ਹਾਂ,
ਤਾਂ ਤੁਸੀਂ ਸੀਜ਼ਨ ਲਾਉਣ ਤੋਂ ਬਾਅਦ ਇਹ ਪੈਟਰੋਲ ਫਿਲਟਰ ਚੇਂਜ ਕਰਕੇ ਪੰਪ ਰੱਖੋ ਤੇ ਤੇਲ ਕੱਢ ਕੇ ਰੱਖੋ, ਇਹ ਜ਼ਰੂਰੀ ਹੈ।
ਤੇਲ ਕੱਢ ਕੇ ਰੱਖੋ, ਠੀਕ ਹੈ।
ਹੁਣ ਜਿਵੇਂ ਆ ਬੈਟਰੀ ਵਾਲਾ ਪੰਪ ਹੈ, ਜੇ ਆਪਾਂ ਇਹਦੀ ਕੇਅਰ ਪਾਲਦੇ ਹਾਂ, ਦੇਖੋ ਜੀ ਬੈਟਰੀ ਵਾਲੇ ਪੰਪ ਦੀ ਬੈਟਰੀ ਦੀ ਆਪਾਂ ਗਰੰਟੀ ਦੇਤੀ, ਰੌਲਾ ਰਹਿ ਗਿਆ ਮੋਟਰਾਂ ਤੇ ਚਾਰਜਰ ਦਾ, ਵੀ ਜ਼ਿਮੀਂਦਾਰ ਨੂੰ ਬੜੀ ਸਮੱਸਿਆ ਆਉਂਦੀ ਹੈ, ਮੋਟਰ ਖਰਾਬ ਕਰ ਲੈਂਦੇ ਆ।
ਹਾਂ ਹਾਂ। ਹੂੰ। ਹਾਂ
ਉਹ ਕੀ ਹੈ, ਇੱਕ ਤਾਂ spray ਕਰਨ ਇਹਦੇ ਵਾਲ ਬਰੀਕ ਬਰੀਕ ਹੁੰਦੇ ਆ, ਮੁੜ ਕੇ ਰਿਪੇਅਰ ਨਹੀਂ ਹੁੰਦੀਆਂ ਮੋਟਰਾਂ।
ਹਾਂ
ਜਦੋਂ spray ਕਰਕੇ ਹਟਦੇ ਹੋ ਤਾਂ ਇਹਦੇ ਵਿੱਚੋਂ ਪਾਣੀ ਜ਼ਰੂਰ ਟਪਾਓ, 10 ਲੀਟਰ 15 ਲੀਟਰ।
ਹਾਂ
ਇੱਕ ਇਹਨੂੰ ਉੱਚੀ ਜਗ੍ਹਾ ਤੇ ਰੱਖ ਕੇ ਭਰੋ। ਆਹ ਵੇਖੋ, ਜੇ ਉਹਨੂੰ ਤੁਸੀਂ ਨੀਵੀਂ ਜਗ੍ਹਾ ਤੇ ਰੱਖਦੇ ਹੋ ਨਾ ਜੀ, ਆਹ ਥੱਲੇ ਨਾ ਹਵਾ ਵਾਸਤੇ ਜਾਲੀ ਲੱਗੀ ਹੁੰਦੀ ਹੈ, ਇੱਥੋਂ ਨਾ ਤੇ ਪਾਣੀ ਚਲਾ ਜਾਂਦਾ, ਕਿਉਂਕਿ ਦੇਖੋ ਵਜਨ ਤਾਂ ਬਣ ਗਿਆ ਨਾ 27 ਕਿਲੋ, 7 ਕਿਲੋ ਦਾ ਪੰਪ, 20 ਲੀਟਰ ਪਾਣੀ, 27 ਕਿਲੋ ਪਾਣੀ ਬਣ ਗਿਆ, 27 ਕਿਲੋ ਵਜਨ ਬਣ ਗਿਆ।
ਹਾਂ ਹਾਂ ਹਾਂ
ਜੇ ਆਪਾਂ ਜ਼ਮੀਨ ਤੇ ਵਾਹਨ 'ਚ ਕਿੱਥੇ ਰੱਖਾਂਗੇ, ਉੱਥੇ ਚੁੱਕਾਂਗੇ ਰੱਖਾਂਗੇ ਤਾਂ ਖੱਡਾ ਪੈ ਜਾਂਦਾ ਤੇ ਪਾਣੀ ਥੱਲੋਂ ਚਲਾ ਜਾਂਦਾ, ਉਹਦੇ ਨਾਲ ਸੁੱਚਾਂ ਜਲਦੀ ਖਰਾਬ ਹੋਣ ਲੱਗ ਜਾਂਦੀਆਂ।
ਹਾਂ ਹਾਂ।
ਦੂਜਾ ਹੁਣ ਆ ਗਈ ਇਹਦੀ ਚਾਰਜਰ ਦੀ।
ਹੂੰ।
ਚਾਰਜਰ ਦੀ ਬੜਾ ਜ਼ਿਮੀਂਦਾਰ ਨੂੰ ਦੇਖੋ ਪੈਸੇ ਲਾਣੇ ਪੈਂਦੇ ਆ, 200 ਰੁਪਏ ਦਾ, 150 ਦਾ, 300 ਦਾ ਪੈਸੇ ਲਾਣੇ ਪੈਂਦੇ ਆ, ਸੜ ਜਾਂਦੇ ਆ। ਜਿਸ ਦਿਨ ਵੋਲਟੇਜ ਘੱਟ ਵਧੇ ਉਸ ਦਿਨ ਚਾਰਜ ਨਾ ਕਰੋ, ਪਹਿਲਾ ਨੰਬਰ।
ਹਾਂ ਹਾਂ।
ਦੂਜਾ ਨੰਬਰ, ਖੇਤ ਵਾਲੀ ਮੋਟਰ ਤੇ ਇਹਨੂੰ ਚਾਰਜ ਨਾ ਲਾਓ, ਕਿਉਂਕਿ ਖੇਤ ਵਾਲੀ ਮੋਟਰਾਂ ਤੇ ਇਹ ਹੁੰਦਾ ਵੀ ਜਦੋਂ ਮੋਟਰਾਂ ਚੱਲਦੀਆਂ ਲੋਡ ਘੱਟ ਜਾਂਦਾ, ਯਾਨੀ ਕਿ ਡੈਮ ਹੋ ਜਾਂਦਾ।
ਠੀਕ ਹੈ।
ਜਦੋਂ ਬੰਦ ਹੁੰਦੀਆਂ ਤਾਂ ਇੱਕੋਦਮ ਬੱਤੀ ਤੇਜ਼ ਹੋ ਜਾਂਦੀ ਹੈ, ਉਹਦੇ ਨਾਲ ਚਾਰਜਰ ਸੜ ਜਾਂਦੇ ਆ।
ਹੂੰ।
ਇਹਦੀ ਇਹ ਸੰਭਾਲ ਹੈ ਵੀ ਪਾਣੀ ਤੁਸੀਂ ਇਸ ਟਾਈਮ ਜਿੰਨੇ ਵੀ ਕੋਈ ਪੰਪ ਹੈ, ਚਾਹੇ 4 ਸਟ੍ਰੋਕ, 2 ਸਟ੍ਰੋਕ, ਬੈਟਰੀ ਵਾਲਾ, ਹੱਥ ਵਾਲਾ, ਕੋਈ ਵੀ ਚੀਜ਼ ਹੈ, ਇੰਜਨ ਟਰੈਕਟਰ ਵਾਲਾ, ਤਾਂ ਉਹਦੇ ਵਿੱਚ ਇਹ ਜ਼ਰੂਰੀ ਹੈ ਜੀ ਬਈ ਪਾਣੀ ਟਪਾ ਕੇ ਜ਼ਰੂਰ।
ਬਿਲਕੁਲ। ਹਾਂ, ਸਫਾਈ ਕਰਕੇ ਪੂਰੀ। ਹਾਂ, ਠੀਕ।
ਜੇ ਤੁਸੀਂ ਨਹੀਂ ਟਪਾਉਂਗੇ ਤਾਂ ਦੇਖੋ ਆਪਣਾ ਹੀ ਨੁਕਸਾਨ ਹੈ, ਚਾਹੇ ਉਹ ਦੁਕਾਨਦਾਰ ਦਾ ਹੋ ਰਿਹਾ, ਗਰੰਟੀ ਦਿੱਤੀ ਹੈ, ਚਾਹੇ ਸੋਡਾ ਹੋ ਰਿਹਾ।
ਬਿਲਕੁਲ। ਹਾਂ, ਬਿਲਕੁਲ।
ਪਰ ਜੇ ਆਪਾਂ ਥੋੜੀ ਜਿਹੀ ਕੇਅਰ ਕਰ ਲਈਏ, ਨਾ ਅਗਲੇ ਨੂੰ ਨੁਕਸਾਨ, ਨਾ ਤੁਹਾਡਾ ਨੁਕਸਾਨ।
ਹੂੰ। ਨਾ ਨਾ, ਬਿਲਕੁਲ।
ਵੀ ਰੇਟ ਵੈਲਿਊ ਹੈ ਜਿਹੜੀ ਪੰਪ ਦੀ, ਆਪਣੇ ਕੋਲੇ 4 ਸਟ੍ਰੋਕ ਪੰਪ 7000 ਰੁਪਏ ਤੋਂ ਸਟਾਰਟ ਹੈ ਜੀ।
ਹਾਂ।
ਜਿਹੜਾ ਮਰਜ਼ੀ ਜਿਹੜੇ ਮਰਜ਼ੀ ਦਾ ਲੈ ਲਓ, ਬਣਦੇ ਸਾਰੇ ਚਾਈਨਾ। ਦੂਜਾ ਨੰਬਰ ਬੈਟਰੀ ਵਾਲਾ ਪੰਪ ਆਪਣੇ ਕੋਲੇ 2800 ਰੁਪਏ ਤੋਂ ਸਟਾਰਟ ਹੈ ਤੇ ਲੀਥੀਅਮ ਵਾਲਾ 6500 ਰੁਪਏ ਰੇਟ ਹੈ, ਜਿਹਦੇ ਵਿੱਚ ਆਪਾਂ 1 ਸਾਲ ਦੀ ਗਾਰੰਟੀ ਬੈਟਰੀ ਦੀ ਤੇ 45 ਡਰਮੀਆਂ ਡਬਲ ਮੋਟਰ ਤੇ ਪਾਉਣ ਦੀ ਗਾਰੰਟੀ ਦਿੰਦੇ।
ਠੀਕ ਹੈ। ਹਾਂ। ਗਰੰਟੀ।
ਠੀਕ ਹੈ ਜੀ, ਰੇਟ ਵੈਲਿਊ ਵੀ ਹੋਊਗੀ ਵੀ ਰੇਟ ਜਿਹੋ ਜਿਹਾ ਮਰਜ਼ੀ ਵੀ ਜਿਹੜਾ ਮਰਜ਼ੀ ਲੈ ਲਓ।
ਬਿਲਕੁਲ।
ਆਹ ਸਭ ਪਏ ਆ, ਕੋਈ 2800 ਦਾ, ਕੋਈ 3000 ਦਾ, ਕੋਈ 3200 ਦਾ।
ਸਹੀ ਹੈ।
ਇਹਨਾਂ ਦੇ ਵਿੱਚ ਕਿਹੜੇ ਰੇਟ ਵੈਲਿਊ ਹੁੰਦੀ ਹੈ, ਇਹ ਹੁੰਦਾ ਬੈਟਰੀ ਦਾ ਮੇਨ।
ਹਾਂ। ਹੂੰ।
ਜਿਹੜਾ ਸਮਾਨ ਦਾ ਉਹ ਸਾਰਾ ਅੰਤਰ ਆਣਾ 100-200 ਰੁਪਏ ਦਾ ਚੰਗੇ ਮਾੜੇ ਸਮਾਨ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਮੇਨ ਹੈ ਬੈਟਰੀ ਹੈ, ਇੱਕ ਬੈਟਰੀ ਆ ਰਹੀ ਹੈ ਜੀ 800 ਰੁਪਏ ਦੀ, 900 ਦੀ, ਇੱਕ ਆ ਰਹੀ ਹੈ 2000 2200 ਦੀ, ਉਹ ਇਹਦੇ ਤੇ ਹੀ ਪੈਣੀ।
ਸਹੀ ਆ। ਹਾਂ। ਹੂੰ। ਨਹੀਂ ਬਿਲਕੁਲ ਬਿਲਕੁਲ।
ਵੀ ਚੰਗੀ ਲਓਗੇ ਤਾਂ ਤੁਹਾਡੀ ਉਹ ਡਰੰਮੀ ਜ਼ਿਆਦਾ ਟਾਈਮ ਚੱਲੂਗੀ, ਜੇ ਸਸਤੀ ਲੈ ਲਓਗੇ ਉਹ ਉਨੀ ਜਲਦੀ ਚੀਜ਼ ਖਰਾਬ ਹੋ ਜਾਂਦੀ ਹੈ।
ਹਾਂ। ਖਰਾਬ ਹੋ।
ਬੈਟਰੀ ਵਾਲੀ 'ਚ ਨਿਗਾਹ ਰੱਖੋ, ਇੰਜਨ ਵਾਲਾ ਜਿਹੜਾ ਮਰਜ਼ੀ ਲੈ ਲਓ।
ਠੀਕ ਆ।
ਬੈਟਰੀ ਵਾਲੇ 'ਚ ਖਾਸ ਕਰਕੇ ਵੀ ਬੈਟਰੀ ਜਿੱਤੋਂ ਲੈਣੀ ਹੈ ਡਰਮੀ, ਇੱਕ ਤਾਂ ਡੇਟ ਜ਼ਰੂਰ ਪੜੋ ਵੀ ਉਹਨੇ ਆਪ ਨੂੰ 6 ਮਹੀਨੇ ਸਾਲ ਪੁਰਾਣੀ ਤਾਂ ਨਹੀਂ ਦੇਤੀ।
ਹਾਂ। ਹਾਂ। ਹਾਂ।
ਜੇ ਉਹਦੀ ਬੈਟਰੀ ਦੀ ਮੈਨੂਫੈਕਚਰ ਡੇਟ ਸਾਲ ਪੁਰਾਣੀ ਹੈ ਜਾਂ 6 ਮਹੀਨੇ ਪੁਰਾਣੀ ਹੈ ਤਾਂ ਉਹ ਨਹੀਂ ਚੱਲਦੀ
ਹੂੰ। ਓਕੇ। ਹਾਂ, ਵੀ ਉਹ ਤਾਂ ਪਹਿਲਾਂ ਆਪਦਾ ਟਾਈਮ ਹੰਢਾਈ ਬੈਠੀ ਹੈ ਕੁਛ ਤਾਂ।
ਵੀ ਉਹ ਜਲਦੀ। ਹਾਂ, ਕਿਉਂਕਿ ਬੈਟਰੀ ਤੁਸੀਂ ਵਰਤਦੇ ਹੋ ਨਹੀਂ ਵਰਤਦੇ, ਬੈਟਰੀ ਦੀ ਲਾਈਫ ਉਹੀ ਆਣੀ ਹੈ।
ਹਾਂ। ਉਹੀ ਆ, ਸਹੀ ਆ, ਸਹੀ ਆ।
ਵੀ ਆਪਦਾ ਨਵਾਂ ਮਾਲ ਖਰੀਦੋ ਵੀ ਜਿੱਥੋਂ ਵੀ ਲੈਣਾ, ਤੇ ਕਿਸੇ ਚੱਕਰ ਵੀ ਚ ਪੈਣ ਦੀ ਲੋੜ ਨਹੀਂ ਵੀ ਆ ਫਲਾਨੀ ਕੰਪਨੀ ਦਾ ਫਲਾਨੀ ਦਾ, ਉਹ ਚੱਕਰ ਵੀ ਦੀ ਲੋੜ ਨਹੀਂ, ਸਭ ਚਾਈਨਾ ਦਾ।
ਹਾਂ। ਬਿਲਕੁਲ। ਹਾਂ। ਠੀਕ। ਸਭ ਇਹਨਾਂ ਦਾ ਜਿਹੜੀ ਮੇਨ ਗੱਲ ਆ।
ਹਾਂ ਹਾਂ, ਮੇਰੇ ਕੋਲੇ ਤਾਂ ਵੀਰੇ ਚਾਈਨਾ ਦਾ, ਹੁਣ ਕਿਸੇ ਕੋਲੇ ਇੰਡੀਅਨ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਹਾਂ। ਸਹੀ ਆ।
ਵੀ ਤੁਸੀਂ ਜਿਹੜਾ ਮਰਜ਼ੀ ਆ ਪੰਪ ਵੇਖ ਲਓ, ਵੀ ਜਿਹੜਾ ਮਰਜ਼ੀ ਲਓ।
ਹਾਂ। ਠੀਕ ਆ, ਠੀਕ ਹੈ ਸ਼ਿਵ ਬਾਈ, ਬਹੁਤ ਧੰਨਵਾਦ।
ਹੋਰ ਸੇਵਾ।
ਧੰਨਵਾਦ ਜੀ।